ਦੋਸਤੋ, ਅੱਜ ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਸ ਸ਼ੋਅ ਵਿੱਚ ਸਾਡੇ ਮੁੱਖ ਮਹਿਮਾਨ ਹਨ ਡਾਕਟਰ ਖੁਸ਼ ਧਾਲੀਵਾਲ ਜੀ, ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਕਾਫੀ ਯਾਤਰਾ ਕੀਤੀ ਹੈ ਔਰ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸਟੱਡੀ ਵੀ ਕੀਤੀ ਹੈ, ਔਰ ਉਹਨਾਂ ਨੇ ਖਾਸ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਜਾ ਕੇ ਉੱਥੇ ਪੜ੍ਹ ਰਹੇ ਆਪਣੇ ਬੱਚੇ ਬੱਚੀਆਂ ਦੇ ਬਾਰੇ ਉਹਨਾਂ ਦੀਆਂ ਮੁਸ਼ਕਲਾਂ ਤੋਂ ਵੀ ਜਾਣੂ ਕੀਤਾ ਆ, ਔਰ ਉੱਥੇ ਜਿਹੜੇ ਕੈਨੇਡਾ ਸਰਕਾਰ ਇਸ ਵੇਲੇ ਵੀਜ਼ਿਆਂ ਨੂੰ ਬੰਦ ਕਰਨ ਦੀ ਗੱਲ ਕਰ ਰਹੀ ਆ, ਉਹਨਾਂ ਸੰਬੰਧੀ ਵੀ ਜਾਣਕਾਰੀ ਪ੍ਰਾਪਤ ਕੀਤੀ ਹੈ। ਸਭ ਤੋਂ ਪਹਿਲਾਂ ਆਓ ਆਪਾਂ ਡਾਕਟਰ ਖੁਸ਼ ਧਾਲੀਵਾਲ ਨੂੰ ਅੱਜ ਦੇ ਇਸ ਸ਼ੋਅ ਵਿੱਚ ਜੀ ਆਇਆਂ ਆਖੀਏ, ਫਿਰ ਉਸ ਤੋਂ ਉਪਰੰਤ ਜਿਹੜਾ ਉਹਨਾਂ ਦੇ ਨਾਲ ਗੱਲਬਾਤ ਆਪਾਂ ਜਿਹੜੀ ਆ ਉਹ ਸ਼ੁਰੂ ਕਰਾਂਗੇ। ਡਾਕਟਰ ਖੁਸ਼ ਧਾਲੀਵਾਲ, ਜੀ ਆਇਆਂ ਤੁਹਾਨੂੰ ਜੀ ਇਸ ਸ਼ੋਅ ਦੇ ਵਿੱਚ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਮੈਂ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਦਵਿੰਦਰ ਖੁਸ਼ ਧਾਲੀਵਾਲ, ਧੰਨਵਾਦ ਜੀ।
ਡਾਕਟਰ ਖੁਸ਼ ਧਾਲੀਵਾਲ, ਸਾਡੇ ਬੜੇ ਚੰਗੇ ਭਾਗ ਆ ਕਿ ਤੁਸੀਂ ਇੱਕ ਅਹਿਮ ਵਿਸ਼ੇ ਦੇ ਉੱਤੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਦੇ ਲਈ ਸਾਡਾ ਸਾਥ ਦਿੱਤਾ ਆ ਔਰ ਸਾਡੇ ਇਸ ਸ਼ੋਅ ਦੇ ਵਿੱਚ ਸ਼ਾਮਲ ਹੋਏ ਹੋ। ਸਾਨੂੰ ਥੋੜ੍ਹਾ ਜਿਹਾ ਸਟਾਰਟ ਦੇ ਵਿੱਚ ਇਹ ਦੱਸੋ, ਕਿਉਂਕਿ ਜਿਹੜਾ ਕੈਨੇਡਾ ਵਰਗਾ ਕੰਟਰੀ ਆ ਉਹ ਇਸ ਵੇਲੇ ਹਰ ਰੋਜ਼ ਕੋਈ ਨਾ ਕੋਈ ਸਕੀਮ ਜਿਹੜੀ ਆ ਇਸ ਤਰ੍ਹਾਂ ਦੀ ਕੱਢਦਾ ਆ ਰਿਹਾ ਆ, ਜਿਸ ਤੋਂ ਇਹ ਸਮਝ ਆਉਂਦੀ ਆ ਕਿ ਕੋਈ ਨਾ ਕੋਈ ਪਾਬੰਦੀ ਜਿਹੜੀ ਆ ਉਹ ਭਾਰਤੀ ਮੂਲ ਦੇ ਜਿਹੜੇ ਬੱਚੇ ਬੱਚੀਆਂ ਸਟੂਡੈਂਟ ਹੈ ਉਹਨਾਂ ਦੇ ਉੱਪਰ ਐਂਟਰੀ ਦੇ ਐਂਟਰੀ ਕਰਨ ਦੇ ਉੱਤੇ ਪਾਬੰਦੀ ਜਿਹੜੀ ਆ ਕੈਨੇਡਾ ਸਰਕਾਰ ਵੱਲੋਂ ਲਗਾਈ ਜਾ ਰਹੀ ਆ ਜਾਂ ਭਵਿੱਖ ਦੇ ਵਿੱਚ ਲਾਉਣ ਦੀ ਉਹਨਾਂ ਦੀ ਸਕੀਮ ਹੈ। ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਹਾਂਜੀ ਸਰ, ਸਰਕਾਰ ਉਹ ਦੇਖੋ, ਪਹਿਲਾਂ ਤਾਂ ਉਹਨਾਂ ਨੇ ਜਦੋਂ ਕਰੋਨਾ ਆਇਆ ਉਦੋਂ ਕਾਫੀ ਹੱਦ ਤੱਕ ਘੱਟ ਫਾਈਲਾਂ ਜਾਂਦੀਆਂ ਸੀਗੀਆਂ ਤੇ ਬੱਚਾ ਬਹੁਤ ਥੋੜਾ ਜਾ ਰਿਹਾ ਸੀ। ਉਦੋਂ ਬਾਅਦ ਉਹਨਾਂ ਨੇ ਕੁਝ ਪ੍ਰੋਗਰਾਮ ਸ਼ੁਰੂ ਕੀਤੇ ਕੁਝ ਪ੍ਰੋਗਰਾਮ ਸ਼ੁਰੂ ਕੀਤੇ, ਫਿਰ ਕਰੋਨਾ ਆ ਗਿਆ, ਬੱਚਿਆਂ ਦੀਆਂ ਫਾਈਲਾਂ ਜ਼ਿਆਦਾ ਹੋ ਗਈਆਂ, ਸਟਾਫ ਘੱਟ ਗਏ।
ਹਾਂਜੀ
ਫਿਰ ਉਹਨਾਂ ਨੇ ਏ ਆਈ ਦਾ ਸਹਾਰਾ ਲਿਆ ਵੀ ਉਹਦੇ ਥਰੂ ਸਿਰਫ ਲੈਪਟਾਪ ਦੇ ਵਿੱਚ ਕੰਪਿਊਟਰ ਚੱਲਦੇ, ਪੀਸੀ ਦੇ ਵਿੱਚ ਜੋ ਵੀ ਡਾਟਾ ਸੀ ਉਹਨੂੰ ਇੱਕ ਵਾਰੀ ਫੀਡ ਕਰਕੇ ਰੱਖਤਾ ਵੀ ਕੰਪਿਊਟਰ ਆਪਦੇ ਆਪਦੇ ਆਪ ਇੰਨੇ ਇੰਨੇ ਪਰਸੈਂਟ ਬੱਚਿਆਂ ਦੇ ਪਲੱਸ ਟੂ ਨੰਬਰ ਹੋਣ, ਬੱਚਾ ਫੀਸ ਪੂਰੀ ਕਰ ਸਕਦਾ ਹੋਵੇ ਤੇ ਉਹਨਾਂ ਦੇ ਆਈਲੈਟਸ 'ਚ ਇੰਨੇ ਨੰਬਰ ਹੋਣ, ਤੇ ਬਸ ਉਹ ਤਿੰਨ ਚਾਰ ਚੀਜ਼ਾਂ ਫੀਡ ਕਰਤੀਆਂ।
ਹਾਂਜੀ
ਉਹਦੇ ਹਿਸਾਬ ਨਾਲ ਕਈ ਬੱਚਿਆਂ ਦੇ ਰਾਤੋਂ ਰਾਤ ਵੀਜ਼ੇ ਆ ਗਏ। ਪਹਿਲੇ ਦਿਨ ਫਾਈਲਾਂ ਲੱਗੀਆਂ, ਰਾਤ ਤੱਕ ਵੀਜ਼ੇ ਆ ਗਏ ਉਹਨਾਂ ਦੇ।
ਇਸ ਹਿਸਾਬ ਨਾਲ ਇੰਨਾ ਜ਼ਿਆਦਾ ਉੱਥੇ ਬੱਚਾ ਹੋ ਗਿਆ, ਫਿਰ ਉਹਨਾਂ ਨੂੰ ਇਸ ਚੀਜ਼ ਦੀ ਵੀ ਪ੍ਰੋਬਲਮ ਆਈ, ਜਿਸ ਚੀਜ਼ ਤੋਂ ਹੁਣ ਉਹਨਾਂ ਨੂੰ ਏਦਾਂ ਲੱਗਣ ਲੱਗ ਗਿਆ ਵੀ ਘਰ ਦੀ ਕਮੀ ਹੋ ਗਈ, ਬੱਚਿਆਂ ਨੂੰ ਯਾਨੀ ਕਿ ਰੋਜ਼ਗਾਰ ਦੀ ਸ਼ਾਰਟੇਜ ਹੋ ਗਈ।
ਹਾਂਜੀ
ਉੱਥੋਂ ਦੇ ਜੋ ਲੋਕ ਸੀਗੇ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਸਾਡੇ ਆਪਣੇ ਬੱਚੇ ਜਿਹੜੇ ਉਹਨਾਂ ਲਈ ਖਤਰਾ ਪੈਦਾ ਹੋ ਰਿਹਾ।
ਹਾਂਜੀ।
ਫਿਰ ਕੁਛ ਇਲੈਕਸ਼ਨ ਟਾਈਮ ਆ ਗਿਆ ਤਾਂ ਉਹਨਾਂ ਨੂੰ ਇਸ ਚੀਜ਼ ਨੂੰ ਜ਼ਿਆਦਾ ਕਰਨਾ ਹੀ ਪਿਆ। ਕੁਛ ਥੋੜਾ ਜਿਹਾ ਇਹ ਕਹਿ ਸਕਦੇ ਵੀ ਭਾਰਤ ਦੇ ਤੇ ਜੋ ਕੈਨੇਡਾ ਦੇ ਵਿਚਕਾਰ ਥੋੜੀ ਜਿਹੀ ਸਰਕਾਰੀ ਆਪਸ ਵਿੱਚ ਤਾੜ ਨਾ ਖਿੱਚੀ ਹੋਈ ਆ, ਉਹਦਾ ਕਰਕੇ ਵੀ ਕੁਛ ਇਹਨਾਂ ਨੂੰ ਲੈਣੇ ਪਏ ਐਕਸ਼ਨ। ਤੇ ਪਰ ਇਹ ਹੈ ਕਿ ਇਹ ਥੋੜਾ ਟਾਈਮ ਰਹਿ ਸਕਦੇ ਆ, ਪਰ ਬੱਚਿਆਂ ਦੇ ਕੇਰਾਂ ਬਹੁਤ ਜ਼ਿਆਦਾ ਸਖਤੀ ਹੋ ਰਹੀ ਹੈ। ਆਪਣੇ ਬੱਚਿਆਂ ਦੇ ਹਜੇ ਅਸੀਂ ਇਹ ਕਹਿ ਸਕਦੇ ਆਪਣੇ ਬੱਚਿਆਂ ਦੇ ਖਤਰਾ ਬਹੁਤ ਜ਼ਿਆਦਾ ਮੰਡਰਾ ਰਿਹਾ ਇਸ ਚੀਜ਼ ਦਾ। ਕਦੋਂ ਕੀ ਹੋ ਸਕਦਾ ਇਹ ਸਿਰਫ ਉੱਥੋਂ ਦੀ ਸਰਕਾਰ ਹੀ ਜਾਣ ਸਕਦੀ ਹੈ। ਪਰ ਇੰਨਾ ਵੀ ਹੈ ਕਿ ਉੱਥੋਂ ਦੀ ਸਰਕਾਰ ਅਹ ਸਿਰਫ ਜੋ ਅਨਲੀਗਲ ਬੱਚੇ ਗਏ ਜਾਂ ਜਿਹਨੂੰ ਜੋ ਇਸ ਚੀਜ਼ ਨੂੰ ਪ੍ਰੋਸੈਸ ਨੂੰ ਨਹੀਂ ਕਰ ਪਾ ਰਹੇ ਪੂਰਾ, ਉਹਨਾਂ ਨੂੰ ਡਿਪੋਰਟ ਕਰਨ ਦੀ ਕੋਸ਼ਿਸ਼ ਪੂਰੀ ਕਰੂਗੀ, ਪਰ ਦੂਸਰੇ ਬੱਚਿਆਂ ਲਈ ਹਜੇ ਕੁਛ ਹੱਦ ਤੱਕ ਨਹੀਂ ਖਤਰਾ ਹੈਗਾ।
ਡਾਕਟਰ ਧਾਲੀਵਾਲ, ਕੱਲ੍ਹ ਪਰਸੋਂ ਦੀ ਇੱਕ ਖਬਰ ਹੈ ਜਿਹੜੀ ਸਾਡੇ ਕੋਲ ਵੀ ਆਈ ਹੈ ਕਿ ਕੁੜੀ ਟੂਰਿਸਟ ਵੀਜ਼ੇ ਤੇ ਦਸ ਸਾਲ ਦਾ ਉਹਨੂੰ ਵੀਜ਼ਾ ਵੀ ਲੱਗਾ ਆ, ਆਪਣੀ ਭੈਣ ਨੂੰ ਮਿਲਣ ਲਈ ਉਹ ਕੈਨੇਡਾ ਗਈ। ਜਦੋਂ ਕੈਨੇਡਾ ਏਅਰਪੋਰਟ ਤੇ ਪਹੁੰਚੀ ਤੇ ਉੱਥੇ ਇਮੀਗ੍ਰੇਸ਼ਨ ਅਥਾਰਟੀਜ਼ ਨੇ ਉਹਦਾ ਸਾਰਾ ਸਮਾਨ ਜਿਹੜਾ ਉਹ ਚੈੱਕ ਕੀਤਾ, ਉਹਨੂੰ ਇਨਵੈਸਟੀਗੇਸ਼ਨ ਵੀ ਕੀਤੀ ਔਰ ਉਹਦੇ ਸਮਾਨ ਦੇ ਵਿੱਚ ਕੁਝ ਪੜ੍ਹਨ ਵਾਲੀਆਂ ਕਿਤਾਬਾਂ, ਕੁਝ ਹੋਰ ਉਹਦੀਆਂ ਡਿਗਰੀਆਂ ਦੀਆਂ ਕਾਪੀਸ, ਮਤਲਬ ਜਿਸ ਤੋਂ ਦੇਖ ਕੇ ਇੰਝ ਲੱਗਦਾ ਸੀ ਕਿ ਉਹ ਕੈਨੇਡਾ ਘੁੰਮਣ ਘੱਟ ਆਈ ਆ ਤੇ ਇੱਥੇ ਆਣ ਕੇ ਨੌਕਰੀ ਕਰਨ ਦਾ ਜੁਗਾੜ ਕਰਨ ਲਈ ਉਹ ਜ਼ਿਆਦਾ ਆਈ ਆ।
ਹਾਂਜੀ
ਉਹਨੂੰ ਉੱਥੋਂ ਹੀ ਵਾਪਸ ਜਿਹੜਾ ਮੋੜ ਦਿੱਤਾ ਗਿਆ। ਉੱਥੇ ਇਮੀਗ੍ਰੇਸ਼ਨ ਅਥਾਰਟੀਜ਼ ਨੇ ਇਹ ਵਾਅਦਾ ਕੀਤਾ ਕਿ ਤੇਰਾ ਦਸ ਸਾਲ ਦਾ ਵੀਜ਼ਾ ਜਿਹੜਾ ਉਹ ਕੈਂਸਲ ਨਹੀਂ ਕੀਤਾ ਜਾਊਗਾ ਤੇ ਤੈਨੂੰ ਅਸੀਂ ਵਾਪਸ ਜਿਹੜਾ ਉਹ ਵਾਪਸ ਭੇਜ ਰਹੇ ਹਾਂ। ਲੇਕਿਨ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹਦਾ ਦਸ ਸਾਲ ਦਾ ਵੀਜ਼ਾ ਵੀ ਵਾਪਸ ਕੈਂਸਲ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਵਾਪਸ ਵੀ ਭੇਜ ਦਿੱਤਾ ਗਿਆ। ਇਹਦੇ ਪਿੱਛੇ ਕੀ ਕਾਰਨ ਹੈ ਹੋ ਸਕਦੇ ਆ, ਜਦ ਕਿ ਉਹਦੇ ਕੋਲ ਦਸ ਸਾਲ ਦਾ ਵੀਜ਼ਾ ਸੀ ਕੈਨੇਡਾ ਦਾ?
ਅੰਕੁਸ਼ ਸਰ, ਜਿਹੜਾ ਦਾ ਹੁਣ ਜਦੋਂ ਦਾ ਰੂਲ ਬਣਿਆ ਉਦੋਂ ਦਾ ਕਿਸੇ ਦਾ ਵੀ ਦਸ ਸਾਲ ਦਾ ਵੀਜ਼ਾ ਨਹੀਂ ਲੱਗ ਰਿਹਾ, ਕਿਉਂਕਿ ਉਹ ਪਹਿਲਾਂ ਪੂਰੀ ਇਨਫੋਰਮੇਸ਼ਨ ਮੰਗ ਵੀ ਤੁਸੀਂ ਕਿਸ ਬੇਸ ਤੇ ਉੱਥੇ ਜਾ ਰਹੇ ਹਨ ਪੂਰੀ, ਜਿਵੇਂ ਜੇ ਤੁਸੀਂ ਜੇ ਤੁਸੀਂ ਵਿਆਹ ਦੇ ਵਿੱਚ ਜਾ ਰਹੇ, ਵਿਆਹ ਦੀ ਪੂਰੀ ਕਾਰਡ ਵਗੈਰਾ ਸਾਰੀ ਪੂਰੀ ਇਨਕੁਆਇਰੀ ਕਰਦੇ ਆ ਉਹਨਾਂ ਦੀ ਵੀ ਕਿੱਥੇ ਜਾਣਾ ਇਹਨਾਂ ਨੇ ਕਿੱਥੇ ਨਹੀਂ।
ਹਾਂਜੀ ਹਾਂਜੀ
ਜੇ ਤੁਸੀਂ ਕਿਸੇ ਦੇ ਮਰਨ ਭੋਗ ਤੇ ਜਾਂ ਕਿਸੇ ਦੇ ਸ਼ਿਸ਼ਕਾਰ ਤੇ ਜਾ ਰਹੇ, ਉਸ ਹਿਸਾਬ ਨਾਲ ਪੂਰੀ ਡਿਟੇਲ ਮੰਗਦੇ ਆ, ਫਿਰ ਉਹ ਵੀਜ਼ਾ ਦਿੰਦੇ ਆ ਵੀ ਇਹਨਾਂ ਨੂੰ ਕਿੰਨਾ ਟਾਈਮ ਲਈ ਉੱਥੇ ਰਹਿਣਾ ਪਵੇਗਾ। ਸਿਰਫ ਓਨੇ ਟਾਈਮ ਲਈ ਉਹ ਵੀਜ਼ਾ ਦੇ ਰਹੇ ਆ। ਹੁਣ ਜਦੋਂ ਦੇ ਨਵੇਂ ਰਹੇ ਆ, ਨਵੇਂ ਰੂਲ ਹੁਣ ਇਹਨਾਂ ਨੇ ਪਾਸ ਕੀਤੇ ਆ।
ਹਾਂ
ਪਰ ਜਿਹੜਾ ਉਹ ਦਸ ਸਾਲ ਜਾਂ ਕੁੜੀ ਦਾ ਲੱਗਿਆ ਹੋਇਆ ਸੀ, ਉਹ ਪਹਿਲਾਂ ਦਾ ਹੋਇਆ ਸੀ, ਪਰ ਉਹਨੇ ਇਹੀ ਸੀ ਕਿ ਉੱਥੇ ਆ ਕੇ ਕਿਸੇ ਤਰੀਕੇ ਨਾਲ ਵੀ ਇੱਕ ਵਾਰੀ ਦਸ ਸਾਲ ਵੀਜ਼ਾ ਹੁਣ ਐਂਟਰੀ ਮਿਲ ਜੂ।
ਹਾਂਜੀ,
ਹੁਣ ਇਹ ਤਰੀਕੇ ਦੇ ਨਾਲ ਗਈ। ਕਾਫੀ ਇਹੋ ਜਿਹੇ ਵੀ ਹੈ ਜਿਨ੍ਹਾਂ ਨੇ ਇਮੀਗ੍ਰੇਸ਼ਨ ਦੇ ਮਤਲਬ ਕੇਸ ਲਾਏ ਹੋਏ ਸੀ, ਉਹਨਾਂ ਨੂੰ ਜਿਹੜੇ ਪੂਰੀ ਉਹਨਾਂ ਦੀਆਂ ਇਨਕੁਆਇਰੀਆਂ ਤੇ ਨਹੀਂ ਉਤਰ ਰਹੇ, ਉਹਨਾਂ ਬੱਚਿਆਂ ਨੂੰ ਬੁਲਾਉਂਦੇ ਹੈਗੇ ਵੀ ਹਾਂ ਤੁਹਾਡੀ ਫਾਈਲ ਆ ਗਈ ਹੈਗੀ। ਦੋ ਤਿੰਨ ਸੀਟਾਂ ਇਹ ਜਿਹੀਆਂ ਆਪਦੇ ਲਈ ਰਿਕਵਰ ਰੱਖਦੇ ਆ ਹਰੇਕ ਜਹਾਜ਼ ਦੇ ਵਿੱਚ। ਹਾਂਜੀ ਸਰ, ਉਹੀ ਕਹਿ ਰਹੇ ਸੀ, ਜੋ ਡਾਕਟਰੇਟ ਕਰਨ ਜਾ ਰਹੇ ਉਹਨਾਂ ਬੱਚਿਆਂ ਨੂੰ ਕੋਈ ਖਤਰਾ ਨਹੀਂ, ਉਹਨਾਂ ਬੱਚਿਆਂ ਨੂੰ ਵੀਜ਼ੇ ਪ੍ਰੋਪਰ ਲੱਗ ਰਹੇ ਆ। ਤੇ ਜਿਹੜੇ ਐਮ ਬੀ ਬੀ ਐਸ ਕਰਨ ਜਾ ਰਹੇ ਬੱਚੇ, ਉਹਨਾਂ ਲਈ ਵੀ ਕੋਈ ਖਤਰਾ ਨਹੀਂ ਗਾ, ਉਹ ਬੱਚੇ ਜਾ ਰਹੇ ਆ। ਪਰ ਮਾਸਟਰਸ ਵਾਲਿਆਂ ਤੇ ਹਜੇ ਥੋੜਾ ਬਹੁਤ ਰੋਕ ਲਗਾਈ ਆ ਇਹਨਾਂ ਨੇ ਥੋੜੀ ਦੇਰ ਲਈ। ਪਲੱਸ ਟੂ ਵਾਲੇ ਬੱਚਿਆਂ ਤੇ ਬਿਲਕੁਲ ਰੋਕ ਲੱਗ ਚੁੱਕੀ ਹੈ। ਜਿਹੜੇ ਬੀ ਏ ਬੀ ਏ ਕਰਕੇ ਜਾ ਰਹੇ, ਉਹਨਾਂ ਲਈ ਵੀ ਰੋਕ ਲੱਗ ਚੁੱਕੀ ਹੈ। ਜੋ ਇੱਥੋਂ ਇੰਜੀਨੀਅਰਿੰਗ ਕਰਕੇ ਜਾ ਰਹੇ, ਉਹਨਾਂ ਬੱਚਿਆਂ ਨੂੰ ਥੋੜੀ ਉਹ ਦੇ ਰਹੇ ਆ, ਢਿੱਲ ਦੇ ਰਹੇ ਆ। ਇਸ ਲਈ ਤੇ ਜ਼ਿਆਦਾਤਰ ਜਿਵੇਂ ਹੁਣ ਕਾਫੀ ਦੇਸ਼ਾਂ ਦੇ ਵੀਜ਼ੇ ਬਿਲਕੁਲ ਹੀ ਉਹਨਾਂ ਨੇ ਬੰਦ ਕਰ ਦਿੱਤੇ ਆ, ਜਿਵੇਂ ਨਾਈਜਰ ਜਿਵੇਂ ਹੋਇਆ, ਪਾਕਿਸਤਾਨ, ਫਿਲੀਪੀਨਸ ਹੋਇਆ, ਇਹਨਾਂ ਨੇ ਇਹਨਾਂ ਦੀਆਂ ਅਰਜ਼ੀਆਂ ਨਹੀਂ ਲੈ ਰਹੇ, ਉਹ ਵਰਕ ਪਰਮਿਟ ਦੀਆਂ ਅਰਜ਼ੀਆਂ ਵੀ ਨਹੀਂ ਲੈ ਰਹੇ। ਵਰਕ ਪਰਮਿਟ ਤੇ ਵੀ ਹਜੇ ਟਾਈਮ ਕੁਝ ਟਾਈਮ ਲਈ ਰੋਕ ਲੱਗੀ ਹੋਈ ਹੈ। ਜੇ ਉੱਥੇ ਕਿਸੇ ਦਾ ਵਰਕ ਪਰਮਿਟ ਮਿਲ ਰਿਹਾ, ਉਹ ਜਿਨ੍ਹਾਂ ਨੇ ਉੱਥੇ ਪੀ ਐਚ ਡੀ ਲਈ ਗਏ ਜਾਂ ਮਾਸਟਰਸ ਪੂਰੀ ਤਰ੍ਹਾਂ ਕਲੀਅਰ ਕੀਤੀ ਹੈ, ਉਹਨਾਂ ਬੱਚਿਆਂ ਨੂੰ ਵਰਕ ਪਰਮਿਟ ਦੇ ਰਹੇ ਆ। ਤੇ ਜਿਨ੍ਹਾਂ ਬੱਚਿਆਂ ਨੂੰ ਵਰਕ ਪਰਮਿਟ ਮਿਲ ਚੁੱਕਿਆ, ਉਹ ਜੇ ਉਹਨਾਂ ਦੀ ਕਾਲਜ ਵੱਲੋਂ ਅੱਛੀ ਰਿਪੋਰਟ ਜਾਵੇਗੀ ਤਾਂ ਉਹਨਾਂ ਦੇ ਵਰਕ ਪਰਮਿਟ ਠੀਕ ਰਹਿਣਗੇ, ਨਹੀਂ ਫਿਰ ਉਹ ਵੀ ਕੈਂਸਲ ਕਰ ਦਿੱਤੇ ਜਾਣਗੇ ਜੇ ਰਿਪੋਰਟ ਕਾਲਜ ਯੂਨੀਵਰਸਿਟੀਆਂ ਵੱਲੋਂ ਸਹੀ ਨਹੀਂ ਗਈ, ਕਿਉਂਕਿ ਸਾਰੀਆਂ ਯੂਨੀਵਰਸਿਟੀਆਂ ਨੂੰ ਅਲਰਟ ਕਰ ਚੁੱਕੀ ਹੈ ਸਰਕਾਰ ਵੀ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਸ ਨਾਲ ਸਾਡੇ ਦੇਸ਼ ਦੇ ਵਿੱਚ ਜਾਂ ਤਾਂ ਖਤਰਾ ਪੈਦਾ ਹੋਵੇ ਜਾਂ ਉਹ ਬੱਚਾ ਕਿਸੇ ਤਰੀਕੇ ਦੇ ਨਾਲ ਕਿਸੇ ਚੀਜ਼ ਦੇ ਵਿੱਚ ਇਨਵੋਲਵਮੈਂਟ ਹੋਈ ਹੋਵੇ ਉਹਦੀ। ਉਹ ਯੂਨੀਵਰਸਿਟੀਆਂ ਖੁਦ ਹੀ ਉਹਨਾਂ ਬੱਚਿਆਂ ਨੂੰ ਮਤਲਬ ਕੱਢ ਰਹੇ ਆ, ਆਬਜੈਕਸ਼ਨ ਲੱਗ ਰਹੇ ਆ।
ਇਹ ਜਿਹੜਾ ਜਨਰਲ ਕੈਟਾਗਰੀ ਜਾਂ ਜਨਰਲ ਪ੍ਰੋਗਰਾਮ ਦੇ ਤਹਿਤ ਉਹ ਵੀਜ਼ੇ ਦਿੰਦੀ ਆ ਗੌਰਮੈਂਟ ਉੱਥੇ ਦੀ, ਉਹ ਕੀ ਉਹਦਾ ਕੁਆਲੀਫਿਕੇਸ਼ਨ ਚਾਹੀਦੀ ਆ ਜਾਂ ਕੀ ਉਹਦਾ ਹੈਗਾ ਹਿਸਾਬ ਕਿਤਾਬ?
ਫਿਰ ਉਹ ਇਹਨਾਂ ਨੇ ਪਹਿਲਾਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ, ਜਨਰਲ ਪ੍ਰੋਗਰਾਮ, ਜਿਹਨੂੰ ਕਹਿੰਦੇ ਪਹਿਲਾਂ ਵੀ ਜਿਹੜੇ ਮੈਂ ਪਹਿਲਾਂ ਵੀ ਦੱਸਿਆ ਸੀ, ਮਤਲਬ ਕਿ ਸਟੂਡੈਂਟਸਾਂ ਦੇ ਵਿੱਚ ਇੱਕ ਇਹ ਸੀਗਾ ਕਿ ਜਿਹੜੇ ਪਹਿਲਾਂ ਸਭ ਤੋਂ ਆਪਣੇ ਬੱਚੇ ਜਾਂਦੇ ਸੀ, ਜਿਹੜੇ ਅਮੀਰ ਬੱਚੇ ਹੁੰਦੇ ਸੀ, ਜਿਨ੍ਹਾਂ ਕੋਲ ਸਿਰਫ ਪੈਸਾ ਹੁੰਦਾ ਸੀ, ਲੋਨ ਦਾ ਝੰਜਟ ਨਹੀਂ ਸੀ ਹੁੰਦਾ। ਹਾਂਜੀ ਹਾਂਜੀ ਇਮੀਗ੍ਰੇਸ਼ਨ ਵਿਭਾਗ ਨੇ ਜਿਹੜੇ ਭਾਸ਼ਾ ਦਾ ਇੱਕ ਹੁਨਰ ਵੀ ਕਿਸ ਕਿਸ ਕੈਟਾਗਰੀ ਦੇ ਵਿੱਚ, ਮਤਲਬ ਜਿਹੜੇ ਨੂੰ ਅਸੀਂ ਭੇਜਣਾ ਉਹਨੂੰ ਭੇਜ, ਜਿਵੇਂ ਜੇ ਉਹਨੂੰ ਇੰਗਲਿਸ਼ ਵਗੈਰਾ ਨਹੀਂ ਆਉਂਦੀ ਤਾਂ ਉਹਨੂੰ ਅਸੀਂ ਲੇਬਰ ਵਾਲੇ ਡਿਪਾਰਟਮੈਂਟ 'ਚ ਭੇਜਣਾ। ਜੇ ਬੱਚਿਆਂ ਨੂੰ ਇੰਗਲਿਸ਼ ਆਉਂਦੀ ਆ, ਉਹਨਾਂ ਨੇ ਜਿਹੜੇ ਆਈਲੈਟਸ 'ਚ ਬੈਂਡ ਲਏ ਉਹ ਕਿਸ ਹਿਸਾਬ ਨਾਲ ਲਏ ਆ।
ਜਿਹੜੇ ਬੱਚੇ ਨੂੰ ਬਿਲਕੁਲ ਇੰਗਲਿਸ਼ ਨਹੀਂ ਆਉਂਦੀ, ਉਸ ਬੱਚੇ ਨੂੰ ਉਹ ਬਾਹਰ ਕੱਢ ਦੇਣਗੇ, ਉਸ ਬੱਚੇ ਨੂੰ ਵੀਜ਼ਾ ਨਹੀਂ ਦੇਣਗੇ। ਹੁਣ ਇਹਨਾਂ ਨੇ ਪੂਰੀ ਮਤਲਬ ਕਿ ਇੱਕ ਤਰ੍ਹਾਂ ਦਾ ਇਹ ਕਹਿ ਸਕਦੇ ਬੱਚਿਆਂ ਤੇ ਇੰਨੀ ਜ਼ਿਆਦਾ ਸਖਤੀ ਕੀਤੀ ਹੈ, ਇਸ ਹਿਸਾਬ ਨਾਲ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਆਗੇ ਵੀ ਸਾਡੇ ਦੇਸ਼ ਦੇ ਵਿੱਚ ਹਾਲ ਦੀ ਘੜੀ ਕੋਈ ਵੀ ਇਹੋ ਜਿਹਾ ਬੱਚਾ ਨਾ ਆਵੇ ਜਿਹਨੂੰ ਮਤਲਬ ਸਾਡੇ ਇੱਥੋਂ ਦੇ ਜਿਹੜੇ ਨਾਗਰਿਕ ਆ ਉਹਨਾਂ ਨੂੰ ਉਸ ਉਹਦੇ ਨਾਲ ਕਠਿਨਾਈ ਹੋਵੇ, ਜਾਂ ਅਸੀਂ ਇਹੋ ਜਿਹੇ ਬੱਚੇ ਨੂੰ ਵੀਜ਼ਾ ਨਾ ਦੇ ਦਈਏ ਜਿਨ੍ਹਾਂ ਨੂੰ ਬਿਲਕੁਲ ਹੀ ਭਾਸ਼ਾ ਵੀ ਨਹੀਂ ਆਉਂਦੀ, ਸਿਰਫ ਆਈਲੈਟਸ ਲੈ ਕੇ ਇੱਧਰ ਆ ਰਹੇ ਆ ਤੇ ਉਹ ਪੜ੍ਹਨਾ ਨਹੀਂ ਚਾਹੁੰਦੇ, ਸਿਰਫ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਆ। ਕਈ ਇਹੋ ਜਿਹੇ ਜਿਹੜੇ ਸਿਰਫ ਲੇਬਰ ਦੇ ਪੁਆਇੰਟ ਤੇ ਜਾਂਦੇ ਆ।
ਇਹ
ਹਾਂਜੀ ਹਾਂਜੀ
ਇਹ ਇਮੀਗ੍ਰੇਸ਼ਨ ਡਰਾ ਕੀ ਉਹ ਕੱਢਦੇ ਆ?
ਹਾਂਜੀ ਸਰ, ਉਹਦੇ ਚ ਪੁਆਇੰਟ ਹੁੰਦੇ ਆ, ਇਮੀਗ੍ਰੇਸ਼ਨ ਡਰਾ ਜਿਹੜਾ ਕੱਢਦੇ ਆ ਇਹ, ਉਹ ਚ ਪੁਆਇੰਟ ਦੇ ਹਿਸਾਬ ਨਾਲ ਕੱਢੇ ਜਾਂਦੇ।
ਹਾਂਜੀ
ਪਹਿਲਾਂ ਇਹਨਾਂ ਨੇ ਪੁਆਇੰਟ ਪੰਜ ਸੌ ਅਠੱਤੀ ਰੱਖੇ ਸੀਗੇ ਇਹਨਾਂ ਨੇ ਪੁਆਇੰਟ, ਫਿਰ ਇਹਨਾਂ ਨੇ ਦੇਖ ਕੇ ਵੀ ਫਾਈਲਾਂ ਥੋੜੀਆਂ ਜਿਹੀਆਂ ਕਾਫੀ ਹੱਦ ਤੱਕ ਆਪਣੇ ਬੱਚੇ ਨਹੀਂ ਵੀ ਆ ਰਹੇ। ਉਹ ਬੱਚੇ ਆ ਰਹੇ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਅੱਛੀ ਹੈ, ਜਿਨ੍ਹਾਂ ਦੇ ਮਾਰਕਸ ਅੱਛੇ ਆਏ ਆ, ਉਹੀ ਜ਼ਿਆਦਾ ਆ ਰਹੇ ਆ। ਪਹਿਲਾਂ ਇਹਨਾਂ ਨੇ ਪੀਆਰ ਲਈ ਵੀ ਉਹ ਕੱਢਿਆ ਸੀਗਾ, ਡਰਾ ਕੱਢਿਆ ਸੀ, ਤੇ ਜ਼ਿਆਦਾਤਰ ਜਿਹੜਾ ਬੱਚਾ ਇਹਦੇ ਵਿੱਚ ਆ ਰਿਹਾ ਉਹ ਜ਼ਿਆਦਾਤਰ ਮਤਲਬ ਆਪਣਾ ਪੰਜਾਬ ਦਾ ਬੱਚਾ ਬਿਲਕੁਲ ਨਹੀਂ ਆ ਰਿਹਾ ਇਹਦੇ ਅੰਡਰ, ਕਿਉਂਕਿ ਆਪਣੇ ਬੱਚੇ ਪਤਾ ਨਹੀਂ ਨੰਬਰ ਨਹੀਂ ਘੱਟ ਲੱਗ ਨੰਬਰ ਨਹੀਂ, ਤੇ ਉਹ ਇਸ ਹਿਸਾਬ ਨਾਲ ਡਰਾ ਉਸੇ ਹਿਸਾਬ ਨਾਲ ਹੀ ਕੱਢਦੇ ਜਿੰਨੇ ਪੁਆਇੰਟ ਉਹ ਰੱਖਦੇ ਨੇ।
ਹਾਂਜੀ ਹਾਂਜੀ
ਜੇ ਉਹਨਾਂ ਨੂੰ ਲੱਗੇ ਵੀ ਨਹੀਂ ਆਪਾਂ ਹੁਣ ਇਸ ਟਾਈਮ ਇੰਨੀਆਂ ਫਾਈਲਾਂ ਕੱਢਣੀਆਂ, ਇਸ ਟਾਈਮ ਇੰਨਾ ਡਰਾ ਰੱਖਣਾ ਇਹਦਾ, ਹਨਾ, ਵਾਧਾ ਕਰਦਾ ਰਹਿੰਦਾ ਉਹਨਾਂ ਦਾ। ਕਦੇ ਛੇ ਸੌ ਅਠਾਈ ਤੇ ਲੈ ਜਾਂਦੇ, ਕਿਤੇ ਪੰਜ ਸੌ ਅਠਾਈ ਤੇ ਲੈ ਆਉਂਦੇ ਆ, ਕਈ ਵਾਰ ਸੱਤ ਸੌ ਤੇ ਵੀ ਲੈ ਜਾਂਦੇ ਆ ਪੁਆਇੰਟ ਉਹਦੇ।
ਹਾਂਜੀ ਹਾਂਜੀ
ਹਾਂਜੀ, ਉਹ ਸਰਕਾਰ ਦੇ ਆਪਦੇ ਮੁਤਾਬਕ ਹੁੰਦਾ ਵੀ ਅਸੀਂ ਕਿੰਨੇ ਬੱਚਿਆਂ ਨੇ ਹੈ ਜਿਨ੍ਹਾਂ ਨੂੰ ਅਸੀਂ ਪੀਆਰ ਦੇ, ਗਵਰਨਮੈਂਟ ਰੈਜ਼ੀਡੈਂਸ ਕਿੰਨਾ ਸਾਡੇ ਕੋਲ ਹੈ ਜਿਨ੍ਹਾਂ ਨੂੰ ਅਸੀਂ ਇੱਥੇ ਰੈਜ਼ੀਡੈਂਸੀ ਦੇ ਸਕਦੇ ਹਾਂ, ਉਹ ਉਹਦੇ ਹਿਸਾਬ ਨਾਲ ਉਹ ਡਰਾ ਕੱਢਦੇ ਆ ਆਪਦੇ, ਹਰੇਕ ਹਰੇਕ ਹੁੰਦੇ ਰਹਿੰਦੇ ਆ।
ਇਹ ਇਹ ਐਕਸਪ੍ਰੈਸ ਐਂਟਰੀ ਕੀ ਹੁੰਦੀ ਆ ਜੀ?
ਐਕਸਪ੍ਰੈਸ ਐਂਟਰੀ ਫਿਰ ਪਹਿਲਾਂ ਦਿੱਤੀ ਜਾਂਦੀ ਸੀਗੀ ਜਦੋਂ ਅਹ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਅਹ, ਜਦੋਂ ਸਟੂਡੈਂਟਸ ਪਹਿਲਾਂ ਜਦੋਂ ਇਕੱਲੇ ਸਟੂਡੈਂਟਸ ਜਾਂਦੇ ਸੀਗੇ, ਫਿਰ ਨਾਲ ਪੇਰੈਂਟਸ ਲਈ ਐਂਟਰੀ ਇਹਨਾਂ ਨੇ ਸ਼ੁਰੂ ਕਰਤੀ, ਜਿਹਦੇ ਚ ਪੇਰੈਂਟਸ ਨੂੰ ਦੋ ਸਾਲ ਦਾ ਵੀਜ਼ਾ ਦੇਣਾ ਸ਼ੁਰੂ ਕਰਤਾ।
ਹਾਂਜੀ ਹਾਂਜੀ
ਫਿਰ ਉਦੋਂ ਬਾਅਦ ਮਤਲਬ ਕਿ ਸਟੂਡੈਂਟਸ ਤੋਂ ਉਹ ਉਹਦੇ ਤੋਂ ਬਾਅਦ ਐਕਸਪ੍ਰੈਸ ਐਂਟਰੀ ਤੋਂ ਬਾਅਦ ਇੱਕ ਹੋਰ ਇਹਨਾਂ ਨੇ ਵੀਜ਼ਾ ਕੱਢਿਆ ਜਿਹੜਾ ਮਤਲਬ ਕਿ ਜਿਵੇਂ ਵਿਆਹ ਕਰਕੇ ਕੁੜੀ ਜਾਂਦੀ ਹੈ ਉਹਦੇ ਲਾਈਫ ਪਾਰਟਨਰ ਨੂੰ, ਫਿਰ ਉਹਦੇ ਹਿਸਾਬ ਨਾਲ ਇਹਨਾਂ ਕੋਲ ਉਹ ਐਕਸਪ੍ਰੈਸ ਐਂਟਰੀ ਵੀ ਇਹਨਾਂ ਨੂੰ ਮਤਲਬ ਹੁਣ ਬੰਦ ਕਰਨੀ ਪਈ ਆ।
ਹਾਂਜੀ
ਹੁਣ ਥੋੜੇ ਟਾਈਮ ਲਈ ਉਹਨਾਂ ਨੇ ਉਹ ਵੀ ਐਕਸਪ੍ਰੈਸ ਐਂਟਰੀ ਸੀ ਜਿਹੜੀ ਉਹ ਵੀ ਥੋੜੀ ਦੇਰ ਲਈ ਬੰਦ ਕਰਤੀ, ਕਿਉਂਕਿ ਸਟੂਡੈਂਟਸ ਦੇ ਨਾਲ ਪੇਰੈਂਟਸ ਜਿਹੜਾ ਜਾਂਦਾ ਸੀ, ਪੇਰੈਂਟਸ ਉੱਥੇ ਫਿਰ ਦੇਖੋ ਉਹਦੇ ਨਾਲ ਪੇਰੈਂਟਸ ਤੇ ਵੀ ਬੋਝ ਪੈਂਦਾ, ਕਿਉਂਕਿ ਜੇ ਪੇਰੈਂਟਸ ਜਾਂਦੇ ਆ ਤਾਂ ਉਹ ਕੰਮ ਕਰਦੇ ਆ ਜਾ ਕੇ ਉੱਥੇ, ਇਸ ਲਈ ਜੋ ਥੋੜਾ ਟਾਈਮ ਲਈ ਐਕਸਪ੍ਰੈਸ ਐਂਟਰੀ ਕੱਢੀ ਸੀ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਬਾਈ ਤੱਕ ਹੀ ਕੱਢੀ, ਉਦੋਂ ਬਾਅਦ ਇਹਨਾਂ ਨੂੰ ਵੀ ਹੁਣ ਬੰਦ ਕਰ ਦਿਆ, ਕਿਉਂਕਿ ਇਹਦੇ ਇਹਦੇ ਨਾਲ ਇੱਕ ਤਾਂ ਜੋ ਇਹਨਾਂ ਨੇ ਇੱਕ ਕੱਢਿਆ ਸੀਗਾ ਵੀ ਜਿਹੜਾ ਨਾਲ ਪਾਰਟਨਰ, ਲਾਈਫ ਪਾਰਟਨਰ ਆ ਰਿਹਾ, ਉਹਦੇ ਹਿਸਾਬ ਨਾਲ ਦੇਖੋ ਇੱਕ ਸਟੂਡੈਂਟਸ ਦੀ ਐਂਟਰੀ ਹੋ ਗਈ, ਸਟੂਡੈਂਟ ਦੇ ਨਾਲ ਲਾਈਫ ਪਾਰਟਨਰ ਚਲਿਆ ਗਿਆ। ਜੇ ਸਾਡੇ ਪੰਜਾਹ ਹਜ਼ਾਰ ਸਟੂਡੈਂਟਸ ਵੀ ਜਾ ਰਹੇ ਆ, ਉਹਦੇ ਨਾਲ ਲਾਈਫ ਪਾਰਟਨਰ, ਚਲੋ ਆਪਾਂ ਕਹਿ ਦਈਏ ਤੀਹ ਹਜ਼ਾਰ ਵੀ ਲਾਈਫ ਪਾਰਟਨਰ ਨਾਲ ਜਾ ਰਿਹਾ, ਫਿਰ ਉਹਨਾਂ ਦੇ ਪਿੱਛੇ ਪੇਰੈਂਟਸ ਜਾ ਰਹੇ ਆ, ਫਿਰ ਇਸ ਦੇ ਨਾਲ ਉੱਥੋਂ ਦੀ ਰਹਿਣ ਦੀ ਜਗ੍ਹਾ ਦੀ ਉਹਨਾਂ ਨੂੰ ਪ੍ਰੋਬਲਮ ਹੁੰਦੀ ਸੀਗੀ। ਫਿਰ ਉੱਥੋਂ ਦੀ ਜੋ ਮਹਿੰਗਾਈ ਸੀ, ਉਹ ਉਹਦੇ ਹਿਸਾਬ ਨਾਲ ਉਹਨਾਂ ਨੂੰ ਬੇਰੁਜ਼ਗਾਰੀ ਦੀ ਬਹੁਤ ਜ਼ਿਆਦਾ ਸ਼ੋਰਟੇਜ ਆ ਗਈ। ਇਸ ਨਾਲ ਫਿਰ ਉਹਨਾਂ ਨੂੰ ਐਕਸਪ੍ਰੈਸ ਐਂਟਰੀ ਵੀ ਆਪਦੀ ਬੰਦ ਕਰਨੀ ਪਈ। ਵੈਸੇ ਇੱਕ ਤਰੀਕੇ ਦੇ ਨਾਲ ਉਹ ਸਹੀ ਸੀਗੇ, ਪੇਰੈਂਟਸ ਜਾਂਦਾ ਸੀ, ਚਲੋ ਦੋ ਸਾਲ ਰਹਿੰਦਾ ਸੀ, ਵਾਪਸ ਆਉਂਦਾ ਸੀ, ਜਾਂ ਪੇਰੈਂਟਸ ਨੂੰ ਪੀਆਰ ਮਿਲ ਜਾਂਦੀ ਸੀ ਉਹਦੇ ਤਰੀਕੇ ਦੇ ਨਾਲ। ਪਰ ਹੁਣ ਥੋੜਾ ਪੇਰੈਂਟਸ ਤੇ ਵੀ ਇਸ ਤਰੀਕੇ ਦੇ ਨਾਲ ਲਾਗੂ ਹੋਈ ਹੈ।
ਠੀਕ ਹੈ। ਤੁਸੀਂ ਲਾਸਟ ਵਿੱਚ, ਮੈਂ ਲਾਸਟ ਇੱਕੋ ਹੀ ਕੁਐਸਚਨ ਰਹਿ ਗਿਆ ਹੁਣ, ਤੁਸੀਂ ਕੀ ਸਮਝਦੇ ਆ ਵੀ ਹਿੰਦੁਸਤਾਨ ਤੇ ਕੈਨੇਡਾ ਦੀ ਸਰਕਾਰ ਦੇ ਦਰਮਿਆਨ ਜਿਹੜੀ ਕੜੱਤਣ ਪੈਦਾ ਹੋਈ ਆ, ਉਹਦੇ ਨਾਲ ਸਾਡੇ ਸਟੂਡੈਂਟ ਜਿਹੜੇ ਉੱਥੇ ਜਾਂਦੇ ਸੀ ਪਹਿਲਾਂ, ਉਹਨਾਂ ਦੇ ਆਉਣ ਜਾਣ ਵਿੱਚ ਵੀ ਕੁਝ ਫਰਕ ਪਿਆ?
ਅਹ ਮਤਲਬ ਸਰ ਮੈਨੂੰ ਮਤਲਬ ਸਟੂਡੈਂਟਸ ਦਾ ਫਰਕ ਪਿਆ ਜਾਂ ਆਮ ਲੋਕ ਜਿਹੜੇ ਜਾਂਦੇ ਸੀਗੇ ਉਹਦੇ ਤੇ?
ਨਹੀਂ ਨਹੀਂ, ਸਟੂਡੈਂਟਸ, ਆਪਾਂ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ ਜੀ।
ਸਰ ਦੇਖੋ ਸਰ, ਜਦੋਂ ਵੀ ਕਿਤੇ ਵੀ ਤਣਾਅ ਪੈਂਦਾ ਹੁੰਦਾ ਹਨਾ, ਦੋ ਦੇਸ਼ਾਂ ਦੇ ਵਿੱਚ ਜਦੋਂ ਤਣਾਅ ਦਾ ਹੁੰਦਾ, ਆਲਰੇਡੀ ਹੈ ਕਿ ਉੱਥੋਂ ਦੇ ਨਾਗਰਿਕ ਜਿਹੜੇ ਉਹਨਾਂ ਨੂੰ ਉਹਨਾਂ ਤੇ ਇਸ ਚੀਜ਼ ਦਾ ਇਫੈਕਟ ਪੈਂਦਾ ਹੀ ਪੈਂਦਾ। ਹੁਣ ਜੇ ਸਾਡੇ ਇੰਡੀਆ ਦੇ ਤੇ ਤਣਾਅ ਜ਼ਿਆਦੇ ਪਹਿਲਾਂ ਨਾਲੋਂ ਜ਼ਿਆਦੇ ਉਹ ਹੋ ਚੁੱਕੇ ਆ, ਤੇ ਇਸ ਇਹੀ ਆ ਕਿ ਦੇਖੋ ਵੀ ਦੋਨਾਂ ਦੇਸ਼ਾਂ ਨੂੰ ਇਹ ਤਣਾਅ ਦੇ ਵਿੱਚੋਂ ਤਾਂ ਨਿਕਲਣਾ ਹੀ ਪੈਣਾ, ਕਿਉਂਕਿ ਇਲੈਕਸ਼ਨ ਉਹਨਾਂ ਦੀ ਵੀ ਆ ਰਹੀ ਹੈ, ਇਲੈਕਸ਼ਨ ਸਾਡੀ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਸੇ ਜਿਹੜਾ ਇਹ ਕਹਿ ਸਕਦੇ ਉਹਦੇ ਤੇ ਫਰਕ ਹਰ ਚੀਜ਼ ਤੇ ਪੈਂਦਾ, ਹਰ ਨਾਗਰਿਕ ਤੇ ਪੈਂਦਾ ਉਹਦੇ ਤੇ। ਜੇ ਅਸੀਂ ਹੁਣ ਪਾਕਿਸਤਾਨ ਤੇ ਸਾਡਾ ਕਹਿ ਦਈਏ ਤਾਂ ਵੀ ਸਾਡੇ ਦੋਨਾਂ ਦੇਸ਼ਾਂ ਦੇ ਨਾਗਰਿਕਤਾ ਤੇ ਪੈਂਦਾ। ਇਸ ਇਹੀ ਕੈਨੇਡਾ ਦਾ ਤੇ ਇਹਨਾਂ ਦਾ ਬਾਰਡਰ ਸਿਕਿਉਰਿਟੀ ਹੈ ਵੀ ਜਿਹੜੀ ਬਾਰਡਰ ਦੇ ਇਹਨਾਂ ਚੀਜ਼ਾਂ ਨੂੰ ਲਿਆ ਜਾਂਦਾ, ਕਿਉਂਕਿ ਕੈਨੇਡਾ ਇਸ ਚੀਜ਼ ਲਈ ਬਹੁਤ ਜ਼ਿਆਦਾ ਸਿੰਸੀਅਰ ਹੈ ਵੀ ਸਾਡੇ ਦੇਸ਼ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਕੋਈ ਵੀ ਇਹੋ ਜਿਹਾ ਕੁਛ ਨਾ ਹੋਵੇ।
ਹਾਂਜੀ
ਤੇ ਪਰ ਜੋ ਇੱਕ ਦੋ ਘਟਨਾਵਾਂ ਹੋਈਆਂ, ਉਹਦੇ ਨਾਲ ਇੰਡੀਆ ਦਾ ਵਿੱਚ ਨਾਮ ਆ ਜਾਣਾ ਕਾਫੀ ਹੱਦ ਤੱਕ ਅਸੀਂ ਕਹਿ ਸਕਦੇ ਇੰਡੀਆ ਦੇ ਲੋਕਾਂ ਤੇ ਹੀ ਜ਼ਿਆਦਾਤਰ ਸਟੂਡੈਂਟਸ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਫਰਕ ਪਿਆ।
ਹਾਂਜੀ ਠੀਕ ਹੈ ਜੀ।
ਅਸੀਂ ਸੱਠ ਪਰਸੈਂਟ ਇਸ ਚੀਜ਼ ਦਾ ਫਰਕ ਪਿਆ ਤੇ ਚਾਲੀ ਪਰਸੈਂਟ ਅਸੀਂ ਕਹਿ ਸਕਦੇ ਜੋ ਸਟੂਡੈਂਟਸ ਨੇ ਉੱਥੇ ਜਾ ਕੇ, ਸਾਡੇ ਪੰਜਾਬੀਆਂ ਨੇ ਜਾਂ ਸਾਰੇ ਸਟੂਡੈਂਟਸ ਨੇ ਕਹਿ ਸਕਦੇ ਆ ਜੋ ਉੱਥੇ ਆ ਕੇ ਜ਼ਿਆਦੇ ਕਹਿ ਸਕ ਜੋ ਗੁੰਡਾਗਰਦੀਆਂ ਕੀਤੀਆਂ ਹਨਾ, ਜੋ ਆਪਣੇ ਆਪ ਨੂੰ ਕਾਬੂ ਨਹੀਂ ਰੱਖ ਸਕੇ, ਸਕੂਲਾਂ ਦੀਆਂ ਪੜ੍ਹਾਈਆਂ ਮਤਲਬ ਕਾਲਜਾਂ ਨੇ ਪੜ੍ਹਾਈਆਂ ਨਹੀਂ ਕੀਤੀਆਂ, ਚੋਰੀ ਪਰਮਿਟ ਦੇ ਲੱਗ ਗਏ ਹਨਾ, ਜਾਂ ਸ਼ਰਾਬਾਂ ਪੀ ਕੇ ਲੜਾਈਆਂ ਕਰਨੀਆਂ, ਘਰਾਂ 'ਚ ਕੁੱਟਮਾਰ ਕਰਨੀ, ਉਸ ਚੀਜ਼ ਨੂੰ ਲੈ ਚਾਲੀ ਪਰਸੈਂਟ ਉਸ ਚੀਜ਼ ਨੇ ਵੀ ਸਾਡੇ ਜਿਹੜੇ ਸਖਤ ਰੂਲ ਕਰਵਾਉਣ 'ਚ ਮਤਲਬ ਸਟੂਡੈਂਟਸ ਜ਼ਿਆਦਾਤਰ ਇਨਵੋਲਵਮੈਂਟ ਹੋ ਚੁੱਕੀ ਹੈ ਸਟੂਡੈਂਟਸ ਦੀ।
ਹਾਂਜੀ,
ਪਰ ਜੋ ਗਲਤ ਹੈ, ਪਰ ਇਹ ਅਸੀਂ ਡਰਾਉਣਾ ਵੀ ਨਹੀਂ ਚਾਹੁੰਦੇ, ਪਰ ਇਹ ਕਹਿੰਦੇ ਥੋੜੇ ਟਾਈਮ ਲਈ ਹੈ, ਥੋੜਾ ਟਾਈਮ ਆਪਣੇ ਆਪ ਨੂੰ ਸਿਕਿਉਰਿਟੀ ਕਰਕੇ ਚੱਲੋ, ਕਿਉਂਕਿ ਇਹਦੇ ਦੁਆ ਜਦੋਂ ਇਲੈਕਸ਼ਨ ਖਤਮ ਵਗੈਰਾ ਹੋ ਗਈ, ਉਸ ਤੋਂ ਬਾਅਦ ਸਭ ਕੁਝ ਸ਼ਾਇਦ ਕਾਫੀ ਹੱਦ ਤੱਕ ਠੀਕ ਹੋ ਜਾਣਾ, ਕਿਉਂਕਿ ਇਹਨਾਂ ਨੂੰ ਰੂਲ ਫਿਰ ਆਪਣੇ ਕਰਨੇ ਪੈਣੇ ਆ ਸਹੀ, ਕਿਉਂਕਿ ਇਹਨਾਂ ਦੀ ਇਕੋਨੋਮੀ ਸਾਡੇ ਸਟੂਡੈਂਟਸ ਤੇ ਹੀ ਖੜੀ ਹੈ।
ਠੀਕ
ਇਸ ਲਈ ਇੱਕ ਗੱਲ ਹੋ ਗਈ ਕਿ ਪਲੱਸ ਟੂ ਵਾਲੇ ਬੱਚੇ ਜਾ ਰਹੇ ਆ ਤੇ ਪਲੱਸ ਟੂ ਵਾਲੇ ਬੱਚਿਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਅਸੀਂ ਉੱਥੇ ਆ ਕੇ ਕਰਨਾ ਕੀ ਹੈ, ਕਿਉਂਕਿ ਜਦੋਂ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਸਭ ਤੋਂ ਵੱਧ ਪਲੱਸ ਟੂ ਵਾਲੇ ਬੱਚਿਆਂ ਤੇ ਹੀ ਮਾਰ ਪੈਂਦੀ ਹੈ।
ਠੀਕ ਹੈ ਜੀ। ਹਾਂਜੀ,
ਨਾ ਇਹਨਾਂ ਨੂੰ ਕੰਮ ਮਿਲਦਾ, ਨਾ ਇਹਨਾਂ ਨੂੰ ਇੰਗਲਿਸ਼ ਪੂਰੀ ਆਉਂਦੀ ਹੁੰਦੀ ਹੈ, ਨਾ ਇਹਨਾਂ ਇਹ ਪੂਰੇ ਆਪਣੇ ਨੰਬਰ ਸਿਕਿਉਰ ਕਰ ਪਾਉਂਦੇ ਆ।
ਠੀਕ ਹੈ,
ਇੱਥੋਂ ਕੰਮ ਕਰਕੇ ਨਹੀਂ ਗਏ ਹੁੰਦੇ, ਉੱਥੇ ਆ ਕੇ ਕੰਮ ਕਰਨਾ ਪੈਂਦਾ ਉਹਨਾਂ ਨੂੰ, ਡਬਲ ਕੰਮ ਕਰਨਾ ਪੈਂਦਾ। ਫਿਰ ਉਸ ਹਿਸਾਬ ਨਾਲ ਵੀ ਕਾਫੀ ਬੱਚੇ ਸਟ੍ਰੈਸ 'ਚ ਆ ਚੁੱਕੇ ਆ, ਇਸ ਲਈ ਬੱਚੇ ਸੁਸਾਈਡ ਕਰ ਰਹੇ ਆ।
ਠੀਕ
ਜੇ ਸਰਕਾਰ ਪਲੱਸ ਟੂ ਵਾਲੇ ਖੋਲ ਵੀ ਤਾਂ ਵੀ ਉਹੀ ਬੱਚੇ ਜਾਣ ਜਿਨ੍ਹਾਂ ਨੇ ਮਾਸਟਰਸ ਕਰਨੀ ਹੈ।
ਠੀਕ ਹੈ ਜੀ,
ਸਾਡੀ ਤਾਂ ਇਹੀ ਰਾਏ ਆ ਕਿ ਪਲੱਸ ਟੂ ਵਾਲੇ ਬੱਚੇ ਆਪਣਾ ਟਾਈਮ ਖਰਾਬ ਨਾ ਕਰਨ ਉੱਥੇ ਜਾ ਕੇ।
ਠੀਕ ਠੀਕ। ਅੱਛਾ ਡਾਕਟਰ ਖੁਸ਼ ਧਾਲੀਵਾਲ, ਤੁਹਾਡੇ ਅੱਜ ਦੇ ਸ਼ੋਅ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰਕਾਰਾਂ।
ਤੁਹਾਨੂੰ ਫਿਰ ਕਿਸੇ ਹੋਰ ਸ਼ੋਅ ਲਈ, ਹੋਰ ਸਬਜੈਕਟ ਲਈ ਤੁਹਾਨੂੰ ਫਿਰ ਅਸੀਂ ਇਨਵਾਈਟ ਕਰਾਂਗੇ। ਤਦ ਤੱਕ ਲਈ ਰੱਬ ਰਾਖਾ। Thank you very much.
Okay sir, thank you.